ਇਹ ਮਾਈਨਿੰਗ ਜਿਹੜੀ ਹੈ, ਇਲੀਗਲ ਮਾਈਨਿੰਗ ਚੱਲ ਰਹੀ ਹੈ ਜਿਹੜੀ, ਸਰਕਾਰਾਂ ਦੀ ਮਿਲੀ ਭੁਗਤ ਤੋਂ ਬਿਨਾਂ ਨਹੀਂ ਪੋਸੀਬਲ। ਹਾਂ, ਜਿਹੜੀ ਦੋ ਤਿੰਨ ਗੱਲਾਂ ਸਮਝਣ ਵਾਲੀਆਂ ਕਿ ਮਾਈਨਿੰਗ ਤਾਂ ਹੋਣੀ ਹੈ। ਦਰਿਆ ਸਤਲੁਜ ਤੇ ਬਿਆਸ ਤੇ ਰਾਵੀ, ਇਹ ਤਿੰਨ ਦਰਿਆ ਜਿਹੜੇ ਪੰਜਾਬ ਦੇ ਨੇ, ਇਹਨਾਂ ਦੇ ਕੰਢਿਆਂ ਤੇ ਉਹ ਗੁਰਦਾਸਪੁਰ, ਪਠਾਨਕੋਟ ਤੋਂ ਲੈ ਕੇ ਇੱਥੇ ਰੋਪੜ ਤੱਕ ਬਹੁਤ ਵੱਡੇ ਪੱਧਰ ਤੇ ਜਿਹੜਾ ਐਨਵਾਇਰਮੈਂਟਲੀ ਜਿਹੜਾ ਹੈਗਾ ਡਿਵਾਸਟੇਸ਼ਨ ਜਿਹੜਾ ਹੈਗਾ, ਜਿਹੜੀ ਨੁਕਸਾਨ ਆ ਜਿਹੜਾ ਇਹ ਹੋਇਆ ਹੈ। ਵਿਧਾਨ ਸਭਾ ਹਲਕਿਆਂ ਦੇ ਮੁੱਦੇ ਬਣ ਕੇ ਰਹਿ ਜਾਂਦੇ ਨੇ ਜਾਂ ਉਹਨਾਂ ਪਿੰਡਾਂ 'ਚ ਹੀ ਉਹ ਮੁੱਦੇ ਜਿਹੜੇ ਗਵਾਚ ਜਾਂਦੇ ਨੇ। ਕਦੇ ਮਾਈਨਿੰਗ ਕਦੇ ਵੀ ਪਾਰਲੀਮੈਂਟਰੀ ਇਲੈਕਸ਼ਨ 'ਚ ਕੋਈ ਬਹੁਤ ਵੱਡਾ ਮੁੱਦਾ ਨਹੀਂ ਬਣਿਆ। ਮੈਂ ਨਹੀਂ ਕਦੇ ਦੇਖਿਆ ਵੀ ਲੋਕ ਸਭਾ ਦੇ ਅੰਦਰ ਕੋਈ ਇਹਦੇ ਬਾਰੇ ਕੋਈ ਮਾਈਨਿੰਗ ਤੋਂ ਜਿਹੜੇ ਅਫੈਕਟਡ ਜਿਹੜੇ ਮੈਂਬਰ ਜਿਹੜੇ ਆਉਂਦੇ ਨੇ, ਜਿਹੜੇ ਲੋਕ ਸਭਾ 'ਚ ਬਹਿੰਦੇ ਨੇ, ਉਹਨਾਂ ਨੇ ਕਦੇ ਇਹ ਮੁੱਦਾ ਪਾਰਲੀਮੈਂਟ 'ਚ ਸੀਰੀਅਸਲੀ ਚੁੱਕਿਆ ਹੋਵੇ।
ਗੁਰਬਾਣੀ ਦੇ ਮਹਾਂਵਾਕ ਡੇਲੀ ਪੜ੍ਹਦੇ ਆ, ਪਵਨ ਗੁਰੂ ਪਾਣੀ ਪਿਤਾ, ਪਾਣੀ ਪਲੀਤ ਹੋ ਰਿਹਾ ਨਾ, ਮਿੱਟੀ ਜਿਹੜੀ ਆ ਪੋਲੂਟ ਹੋ ਰਹੀ ਆ, ਹਵਾ ਪਾਣੀ ਸਭ ਹੀ ਖਰਾਬ ਹੋ ਰਿਹਾ। ਲੀਡਰਾਂ ਦੀ ਦਿੱਕਤ ਆ ਜਾਂ ਲੋਕਾਂ ਦੀ ਵੀ ਦਿੱਕਤ ਆ ਕਿ ਉਹ ਇਸ ਮੁੱਦੇ ਨੂੰ ਮੁੱਦੇ ਨਹੀਂ ਸਮਝਦੇ?
ਮਾਈਨਿੰਗ ਨੂੰ ਜਿਹੜਾ ਮਾਫੀਆ ਹੈ ਜਾਂ ਜੋ ਰੂਲਿੰਗ ਕਲਾਸਿਸ ਹੈਗੇ ਆ, ਜਿਹੜਾ ਦਾ ਬਹੁਤ ਵੱਡਾ ਸਟੇਕ ਆ ਮਾਈਨਿੰਗ 'ਚ, ਉਹਨਾਂ ਨੇ ਆਮ ਲੋਕਾਂ ਨੂੰ ਰੁਝਾਨ ਦੇ ਤੌਰ ਤੇ, EMPLOYMENT ਦੇ ਤੌਰ ਤੇ ਮਾਈਨਿੰਗ 'ਚ ਇਨਵੋਲਵ ਕਰ ਲਿਆ।
ਜੇ ਕੋਈ ਖੋਲ੍ਹਣ ਦੀ ਗੱਲ ਕਰਦਾ, ਕੋਈ ਜ਼ਬਾਨਬੰਦੀ ਬੜੀ ਛੇਤੀ ਕਰਵਾ ਦਿੱਤੀ ਜਾਂਦੀ ਹੈ।
ਇਹ ਬਹੁਤ ਵੱਡਾ ਮੁਨਾਫਾ ਹੈ ਇਹਦੇ, ਬਹੁਤ ਵੱਡੇ ਪੱਧਰ ਤੇ ਇਹ ਆਮਦਨ ਜਿਹੜੀ ਹੈ ਸਰਕਾਰ ਨੂੰ ਹੋ ਸਕਦੀ ਹੈ, ਜਿਹੜੀਆਂ ਹੁਣ ਬਹੁਤ ਵੱਡੇ ਪੱਧਰ ਤੇ ਮਾਈਨਿੰਗ ਦੇ ਮਾਫੀਆ ਦੇ ਜੇਬਾਂ 'ਚ ਜਾ ਰਿਹਾ ਉਹ ਸਾਰਾ ਪੈਸਾ। ਦੋ ਦੋ ਸੌ ਫੁੱਟ ਤੱਕ ਜਿਹੜੀ ਹੈਗੀ ਆ ਉਹ ਖੱਡ ਜਿਹੜੀ ਹੈ ਉਹ ਬਣ ਗਈ ਹੈ ਤੇ ਉਹਦੇ ਜਿਹੜੇ ਨਾਲ ਦੇ ਖੇਤ ਨੇ ਉਹ ਢਹਿ ਰਹੇ ਨੇ, ਉਹ ਕਿਸਾਨ ਮਜਬੂਰ ਹੋ ਰਹੇ ਨੇ ਉਹਨਾਂ ਨੂੰ ਹੀ ਉਹ ਖੇਤ ਦੇਣ 'ਚ, ਹੈ ਨਾ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੀ ਜੇਕਰ ਗੱਲ ਕਰੀਏ ਤੇ ਪੂਰੇ ਵਿਸ਼ਵ ਵਿੱਚ ਵੀ ਇੱਕ ਜਿਹੜਾ ਟ੍ਰੈਂਡ ਉਹ ਵੇਖਣ ਨੂੰ ਮਿਲਦਾ, ਉਹ ਹੈਗਾ ਕਲਾਈਮੇਟ ਚੇਂਜ ਦਾ। ਸਾਡਾ ਵਾਤਾਵਰਨ ਬਦਲ ਰਿਹਾ, ਪੌਣ ਪਾਣੀ ਬਦਲ ਰਿਹਾ, ਕਦੇ ਗਰਮੀ ਬਹੁਤ ਜ਼ਿਆਦਾ ਪੈ ਜਾਂਦੀ ਆ, ਕਦੇ ਠੰਡ ਬਹੁਤ ਲੰਮੀ ਚੱਲ ਜਾਂਦੀ ਆ, ਕਦੇ ਬਾਰਿਸ਼ਾਂ ਇਸ ਤਰੀਕੇ ਨਾਲ ਹੁੰਦੀਆਂ ਕਿ ਹੜ੍ਹ ਆ ਜਾਂਦਾ ਤੇ ਕਦੇ ਸੋਕਾ ਹੋ ਜਾਂਦਾ। ਪੰਜਾਬ ਵਿੱਚ ਜੇਕਰ ਗੱਲ ਕਰੀਏ ਤਾਂ ਕੁਝ ਲੋਕਾਂ ਦਾ ਇਹ ਮੰਨਣਾ ਕਿ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ ਸਾਡੇ ਪੰਜਾਬ ਦੇ ਇਲਾਕੇ ਦੇ ਵਿੱਚ, ਉਹਦੇ ਕਰਕੇ ਇਹ ਕਲਾਈਮੇਟ ਚੇਂਜ ਵੀ ਹੋ ਰਿਹਾ, ਦਰਿਆਵਾਂ ਦੇ ਵਹਿਣ ਮੁੜ ਰਹੇ ਆ, ਜੰਗਲ ਲਗਾਤਾਰ ਕੱਟੇ ਜਾ ਰਿਹਾ, ਜਿਸ ਕਰਕੇ ਇਹ ਕਲਾਈਮੇਟ ਚੇਂਜ ਹੋ ਰਿਹਾ। ਹੁਣ ਲੋਕ ਸਭਾ ਚੋਣਾਂ ਆ ਰਹੀਆਂ ਨੇ, ਕੀ ਲੋਕ ਸਭਾ ਚੋਣਾਂ ਦੇ ਵਿੱਚ ਕਲਾਈਮੇਟ ਚੇਂਜ ਦਾ ਮੁੱਦਾ, ਖਾਸ ਕਰਕੇ ਗੈਰ ਕਾਨੂੰਨੀ ਮਾਈਨਿੰਗ ਦਾ ਮੁੱਦਾ, ਕੀ ਕੋਈ ਚੋਣਾਂ ਦਾ ਮੁੱਦਾ ਬਣ ਸਕੇਗਾ? ਕਿ ਲੋਕਾਂ ਲਈ ਇਹ ਮੁੱਦਾ ਹੈ ਜਾਂ ਲੀਡਰਾਂ ਲਈ ਇਹ ਗੌਰ ਕਰਨ ਵਾਲਾ ਮੁੱਦਾ ਹੈ? ਅਸੀਂ ਇਸ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਨੇ ਪ੍ਰਭਜੀਤ ਸਿੰਘ ਜੀ। ਸਰ, ਸਵਾਗਤ ਹੈ ਜੀ ਬਹੁਤ ਬਹੁਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੁਸੀਂ ਜਿਵੇਂ ਬਹੁਤ ਲੰਮੇ ਸਮੇਂ ਤੋਂ ਜੀ ਗਰਾਊਂਡ ਲੈਵਲ ਤੇ ਮਾਈਨਿੰਗ ਦੇ ਇਸ਼ੂ ਤੇ, ਗੈਰ ਕਾਨੂੰਨੀ ਮਾਈਨਿੰਗ ਦੇ ਇਸ਼ੂ ਤੇ ਰਿਪੋਰਟ ਕਰ ਰਹੇ ਹੋ। ਆਪਾਂ ਗੱਲ ਇੱਥੋਂ ਸ਼ੁਰੂ ਕਰ ਲੈਂਦੇ ਕਿ ਪੰਜਾਬ ਵਿੱਚ ਵੀਹ ਸੌ ਬਾਈ ਚ ਨਵੀਂ ਸਰਕਾਰ ਆਉਂਦੀ ਆ ਆਮ ਆਦਮੀ ਪਾਰਟੀ ਦੀ, ਕਿ ਉਸ ਤੋਂ ਬਾਅਦ ਉਦੋਂ ਤੋਂ ਲੈ ਕੇ ਹੁਣ ਤੱਕ ਗੈਰ ਕਾਨੂੰਨੀ ਮਾਈਨਿੰਗ ਤੇ ਕੋਈ ਠੱਲ ਪਈ ਹੈ ਇਹਨਾਂ ਦੋ ਸਾਲਾਂ ਦੇ ਵਿੱਚ?
ਨਹੀਂ, ਇਹ ਗੈਰ ਕਾਨੂੰਨੀ ਮਾਈਨਿੰਗ ਜਿਹੜੀ ਹੈਗੀ ਹੈ ਜਾਂ mining itself as an environmental ਜਿਹੜਾ ਇਸ਼ੂ ਹੈ, ਇਹ ਕਾਫੀ ਮੇਰੇ ਖਿਆਲ ਦੋ ਤਿੰਨ ਦਹਾਕਿਆਂ ਤੋਂ ਇਹ ਹੈਗਾ, ਕੋਈ ਵੀ ਸਰਕਾਰ ਹੋਵੇ। ਤੇ ਇਹ ਚੋਣਾਂ ਵੇਲੇ ਜਿਹੜੀ ਉਹ ਪਾਰਟਿਕੂਲਰਲੀ ਉਸੇ ਕਨਸਟੀਚੁਐਂਸੀ, ਜਿਵੇਂ ਲੋਕ ਸਭਾ ਕਨਸਟੀਚੁਐਂਸੀ, ਲੋਕ ਸਭਾ ਹਲਕੇ ਦੇ ਅੰਦਰ ਜਿਹੜੇ ਵਿਧਾਨ ਸਭਾ ਦੇ ਹਲਕੇ ਹੁੰਦੇ ਨੇ, ਉਸੇ ਵਿਧਾਨ ਸਭਾ ਹਲਕਿਆਂ ਦੇ ਮੁੱਦੇ ਬਣ ਕੇ ਰਹਿ ਜਾਂਦੇ ਨੇ ਜਾਂ ਉਹਨਾਂ ਪਿੰਡਾਂ 'ਚ ਹੀ ਉਹ ਮੁੱਦੇ ਜਿਹੜੇ ਗਵਾਚ ਜਾਂਦੇ ਨੇ। ਤੇ ਤੁਹਾਡਾ ਸਵਾਲ ਸੀ ਕਿ ਇਹ ਮਾਈਨਿੰਗ ਉਸੇ ਤਰ੍ਹਾਂ ਚੱਲ ਰਹੀ ਹੈ। ਬਿਲਕੁਲ, ਬਹੁਤ ਜ਼ਿਆਦਾ ਸਤਲੁਜ ਦਰਿਆ, ਸਤਲੁਜ ਤੇ ਬਿਆਸ ਤੇ ਰਾਵੀ, ਇਹ ਤਿੰਨ ਦਰਿਆ ਜਿਹੜੇ ਪੰਜਾਬ ਦੇ ਨੇ, ਇਹਨਾਂ ਦੇ ਕੰਢਿਆਂ ਤੇ ਉਹ ਗੁਰਦਾਸਪੁਰ, ਪਠਾਨਕੋਟ ਤੋਂ ਲੈ ਕੇ ਇੱਥੇ ਰੋਪੜ ਤੱਕ ਬਹੁਤ ਵੱਡੇ ਪੱਧਰ ਤੇ ਜਿਹੜਾ ਐਨਵਾਇਰਮੈਂਟਲੀ ਜਿਹੜਾ ਹੈਗਾ ਡਿਸ ਡਿਵਾਸਟੇਸ਼ਨ ਜਿਹੜਾ ਹੈਗਾ, ਜਿਹੜੀ ਨੁਕਸਾਨ ਆ ਜਿਹੜਾ ਇਹ ਹੋਇਆ ਹੈ, ਹੈਬੀਟੇਸ਼ਨ ਜਿਹੜੀਆਂ ਨੇ, ਫਲੋਰਾ ਫੌਨਾ ਸਾਰੀਆਂ ਇਹ ਬਹੁਤ ਵੱਡੇ ਪੱਧਰ ਤੇ ਤਬਾਹ ਹੋਈਆਂ ਨੇ ਔਰ ਇਹ ਹੁਣ ਵੀ ਕੰਮ ਜਿਹੜਾ ਜਾਰੀ ਹੈ।
ਇਹ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਵਿਧਾਨ ਸਭਾ ਹਲਕਿਆਂ ਵਿੱਚ, ਉਹਨਾਂ ਲੋਕ ਸਭਾ ਹਲਕਿਆਂ ਦੇ ਵੀ ਵਿਧਾਨ ਸਭਾ ਹਲਕਿਆਂ ਦਾ ਹੀ ਮੁੱਦਾ ਬਣ ਕੇ ਰਹਿ ਜਾਂਦਾ, ਪਰ ਅਸਰ ਤਾਂ ਇਹ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਪਾਉਂਦਾ। ਪੰਜਾਬ ਦੇ ਵੱਡੇ ਹਿੱਸੇ ਦੇ ਸਾਰੇ ਦਰਿਆਵਾਂ ਨੂੰ ਜਿਹੜਾ ਵਹਿਣ ਮੁੜ ਜਾਂਦੇ ਆ, ਇੰਨਾ ਜੰਗਲ ਦੀ ਕਟਾਈ ਹੋ ਰਹੀ ਆ, ਉਹਦਾ ਅਸਰ ਤਾਂ ਸਾਰੇ ਲੋਕਾਂ ਤੇ ਹੁੰਦਾ ਨਾ।
ਹਾਂ, ਇਹ ਲੋਕ ਸਭਾ ਚੋਣਾਂ ਨੇ, ਪਾਰਲੀਮੈਂਟਰੀ ਚੋਣਾਂ ਨੇ, ਇਕੱਲੇ ਪੰਜਾਬ ਦੀ ਗੱਲ ਨਹੀਂ, ਹਿਮਾਚਲ ਵੀ ਹੈ, ਇਹਦੇ 'ਚ ਬਹੁਤ ਸਾਰੇ ਇੱਦਾਂ ਦੇ ਸਟੇਟ ਨੇ, ਈਵਨ ਕਿ ਜਿਹੜੇ ਤਮਿਲਨਾਡੂ ਜਾਂ ਹੋਰ ਜਿਹੜੇ ਪ੍ਰਾਂਤ ਨੇ, ਸਪੈਸ਼ਲੀ ਜਿਹੜੇ ਸੈਂਟਰਲ ਇੰਡੀਆ ਦੀ ਜਿਹੜੀਆਂ ਸਟੇਟਾਂ ਨੇ, ਤੁਹਾਡੇ ਇਹ ਝਾਰਖੰਡ ਹੋ ਗਿਆ, ਬਿਹਾਰ ਹੋ ਗਿਆ, ਹੈ ਨਾ, ਇਹਨਾਂ ਮੁੱਦਿਆਂ ਦੇ ਵੀ ਬਹੁਤ ਵੱਡੇ ਆਪਣੇ ਲੈਵਲ 'ਤੇ ਟਰਾਈਬਲਸ ਉੱਥੇ ਲੜਦੇ ਨੇ। ਲੇਕਿਨ ਇਹ ਕਦੇ ਮਾਈਨਿੰਗ ਕਦੇ ਵੀ ਪਾਰਲੀਮੈਂਟਰੀ ਇਲੈਕਸ਼ਨ 'ਚ ਕੋਈ ਬਹੁਤ ਵੱਡਾ ਮੁੱਦਾ ਨਹੀਂ ਬਣਿਆ। ਮੈਂ ਨਹੀਂ ਕਦੇ ਦੇਖਿਆ ਬਈ ਲੋਕ ਸਭਾ ਦੇ ਅੰਦਰ ਕੋਈ ਇਹਦੇ ਬਾਰੇ ਕੋਈ ਮਾਈਨਿੰਗ ਤੋਂ ਜਿਹੜੇ ਅਫੈਕਟਡ ਜਿਹੜੇ ਮੈਂਬਰ ਜਿਹੜੇ ਆਉਂਦੇ ਨੇ, ਜਿਹੜੇ ਲੋਕ ਸਭਾ 'ਚ ਬਹਿੰਦੇ ਨੇ, ਉਹਨਾਂ ਨੇ ਕਦੇ ਇਹ ਮੁੱਦਾ ਪਾਰਲੀਮੈਂਟ 'ਚ ਸੀਰੀਅਸਲੀ ਚੁੱਕਿਆ ਹੋਵੇ ਸਰਕਾਰਾਂ ਨਾਲ, ਕਿਉਂਕਿ ਇਹਦੇ ਸੈਂਟਰਲ ਗਵਰਨਮੈਂਟ ਦੀ ਵੀ ਰੋਲ ਹੈ। ਤੁਹਾਡੇ ਕੋਲ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਹੈ, ਤੁਹਾਡੀ ਤੁਸੀਂ ਐਨਵਾਇਰਮੈਂਟ ਅਸੈਸਮੈਂਟ ਰਿਪੋਰਟ ਬਣਾਉਣੇ ਬਣਾ ਕੇ ਦੇਣੀ ਹੁੰਦੀ ਹੈ। ਹਾਲਾਂਕਿ ਇਹ ਸਟੇਟ ਸਬਜੈਕਟ ਹੈ, ਗਰਾਊਂਡ ਪੱਧਰ 'ਤੇ ਇਹ ਸਟੇਟ ਸਬਜੈਕਟ ਹੈ। ਕਿਸੇ ਵੀ ਸਟੇਟ ਗਵਰਨਮੈਂਟ ਨੇ, ਨਾ ਪੰਜਾਬ ਨੇ, ਨਾ ਹਰਿਆਣਾ, ਬੇਸ਼ੱਕ ਦੀ ਯਮੁਨਾ ਦੇ ਆਲੇ ਦੁਆਲੇ ਜਿਹੜੀ ਮਾਈਨਿੰਗ ਹੋ ਰਹੀ ਹੈ, ਉਹਨਾਂ ਨੇ ਵੀ ਕਦੇ ਵੀ ਕਿਸੇ ਸਟੇਟ ਗਵਰਨਮੈਂਟ ਨੇ ਇਹਨੂੰ ਮੁੱਦੇ ਨੂੰ ਕਦੇ ਸੀਰੀਅਸਲੀ ਨਹੀਂ ਉਭਾਰਿਆ, ਨਾ ਵਿਧਾਨ ਸਭਾ 'ਚ ਨਾ ਲੋਕ ਸਭਾ 'ਚ।
ਜਦੋਂ ਲੋਕਾਂ ਦੀ ਜ਼ਿੰਦਗੀ ਤੇ ਇੰਨਾ ਫਰਕ ਪੈ ਰਿਹਾ ਹੋਵੇ ਜੀ, ਔਰ ਖਾਸ ਕਰਕੇ ਆਪਾਂ ਗੁਰਬਾਣੀ ਦੇ ਮਹਾਂਵਾਕ ਡੇਲੀ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ, ਪਾਣੀ ਪਲੀਤ ਹੋ ਰਿਹਾ ਨਾ, ਮਿੱਟੀ ਜਿਹੜੀ ਆ ਪਲੂਟ ਹੋ ਰਹੀ ਆ, ਹਵਾ ਪਾਣੀ ਸਭ ਹੀ ਖਰਾਬ ਹੋ ਰਿਹਾ। ਲੀਡਰਾਂ ਦੀ ਦਿੱਕਤ ਆ ਜਾਂ ਲੋਕਾਂ ਦੀ ਵੀ ਦਿੱਕਤ ਆ ਕਿ ਉਹ ਇਸ ਮੁੱਦੇ ਨੂੰ ਮੁੱਦੇ ਨਹੀਂ ਸਮਝਦੇ?
ਦੇਖੋ, ਇਹ ਇਸ ਇਸ ਪਾਰਟਿਕੂਲਰ ਇਹ ਇਸ ਗੱਲ ਤੇ ਮੈਂ ਇੱਕ ਜਿਹੜਾ ਸਪੈਸੀਫਿਕ ਪੁਆਇੰਟ ਮੈਂ ਇੱਥੇ ਇਹ ਰੱਖਣਾ ਚਾਹਾਂਗਾ ਬਈ ਮਾਈਨਿੰਗ ਨੂੰ ਜਿਹੜਾ ਮਾਫੀਆ ਹੈ ਜਾਂ ਜੋ ਰੂਲਿੰਗ ਕਲਾਸਿਸ ਹੈਗੇ ਆ, ਜਿਹੜਾ ਦਾ ਬਹੁਤ ਵੱਡਾ ਸਟੇਕ ਆ ਮਾਈਨਿੰਗ 'ਚ, ਉਹਨਾਂ ਨੇ ਆਮ ਲੋਕਾਂ ਨੂੰ ਰੁਝਾਨ ਦੇ ਤੌਰ ਤੇ, EMPLOYMENT ਦੇ ਤੌਰ ਤੇ ਮਾਈਨਿੰਗ 'ਚ ਇਨਵੋਲਵ ਕਰ ਲਿਆ ਹੈ। ਇਹ ਸੈਲਫ EMPLOYMENT level ਤੇ ਕਿਸੇ ਨੇ ਇੱਕ ਟਿੱਪਰ ਪਾਏ, ਕਿਸੇ ਨੇ ਦੋ ਟਿੱਪਰ ਪਾਏ, ਉਹਦੇ ਨਾਲ ਜਿਹੜੀ ਹੈ ਕਿ ਜਿਹੜੀ ਆਮ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਆਪੇ ਹਲਕੀ ਹੋ ਜਾਂਦੀ ਹੈ। ਲੋਕਾਂ ਦੀ ਮਜਬੂਰੀ ਬਣ ਜਾਂਦੀ ਹੈ ਕਿ ਕਿ ਇਕੱਲੇ ਅਸੀਂ ਹੀ ਅਫੈਕਟਡ ਕੀ ਹੋਈ ਆ। ਤਾਂ ਇਹ ਵੱਡੇ ਪੱਧਰ ਤੇ ਜਦ ਤੱਕ ਉੱਪਰੋਂ ਇਹ ਕੋਈ ਪਾਲਿਸੀ 'ਚ ਚੇਂਜ ਨਹੀਂ ਆਉਂਦਾ, ਤੇ ਹਾਂ, ਇੱਕ ਮਿਸਾਲ ਦੇ ਤੌਰ ਤੇ ਮੈਂ ਜ਼ਰੂਰ ਇੱਥੇ ਕਹੂੰਗਾ ਬਈ ਹੁਸ਼ਿਆਰਪੁਰ ਇਲਾਕੇ ਜਿਹੜਾ ਮੁਕੇਰੀਆਂ ਦਾ ਬਲਾਕ ਹੈ, ਜਿਹੜਾ ਬਿਆਸ ਦੇ ਕੰਢੇ ਤੇ, ਉੱਥੇ ਤੁਸੀਂ ਦੇਖੋ ਬਹੁਤ ਵੱਡੇ ਪੱਧਰ ਤੇ ਮਾਈਨਿੰਗ ਹੋਈ ਹੈ ਔਰ ਉਹ ਲੋਕ ਵੀ ਕਿਸੇ ਸਮੇਂ ਬਹੁਤ ਇਕਜੁੱਟ ਸਨ। ਲੇਕਿਨ ਅੱਜ ਵੀ ਜਿਹੜੇ ਉੱਥੇ ਆਪਣਾ ਤੁਸੀਂ ਆ ਧਰਮਿੰਦਰ ਹੋਣੀ ਲਾ ਲਓ ਮੁਕੇਰੀਆਂ ਬਲਾਕ ਦੇ, ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਮੁਹਿੰਮ ਛੇੜੀ ਹੈ। ਲੇਕਿਨ ਜਦੋਂ ਚੋਣਾਂ ਆਉਂਦੀਆਂ ਨੇ, ਚੋਣਾਂ ਵੇਲੇ ਜਿਹੜੀਆਂ ਨੇ ਉਹ ਮੁੱਦੇ ਜਿਹੜੇ ਨੇ ਉਹ ਰੁਲ ਕੇ ਰਹਿ ਜਾਂਦੇ ਨੇ। ਹਾਲਾਂਕਿ ਆਪਣੇ ਵੱਲੋਂ ਕਾਫੀ ਕੋਸ਼ਿਸ਼ ਕਰਦੇ ਨੇ। ਗੱਲ ਉੱਥੇ ਹੀ ਆ ਰਹੀ ਹੈ ਵੀ ਬਹੁਤ ਲੋਕਲ ਲੈਵਲ ਤੇ ਇਸ਼ੂ ਜਿਹੜਾ ਹੈਗਾ, ਇਹ ਲੋਕ ਸਭਾ ਦਾ ਇਸ਼ੂ ਵੀ ਬਣਨਾ ਚਾਹੀਦਾ, ਲੇਕਿਨ ਲੋਕ ਸਭਾ ਤਾਂ ਦੂਰ ਦੀ ਗੱਲ ਰਹੀ, ਇਹ ਵਿਧਾਨ ਸਭਾ ਦੀ ਚੋਣਾਂ ਵੇਲੇ ਵੀ ਇਹ ਮੁੱਦੇ ਨਹੀਂ ਓਨੇ ਉਭਾਰੇ ਜਾਂਦੇ।
ਮਾਈਨਿੰਗ ਇਫੈਕਟ ਕਿਸ ਤਰੀਕੇ ਨਾਲ ਕਰਦੇ, ਜੇ ਤੁਸੀਂ ਸਾਨੂੰ ਥੋੜ੍ਹਾ ਜਿਹਾ ਸਮਝਾ ਸਕੋ ਕਿ ਮਾਈਨਿੰਗ ਉਹ ਕਿਸ ਤਰੀਕੇ ਨਾਲ ਕਰਦੇ ਆ? ਜਿਵੇਂ ਉਹ ਟਿੱਪਰ ਲੈ ਕੇ ਆਉਂਦੇ ਆ, ਮਸ਼ੀਨਾਂ ਲੈ ਕੇ ਆਉਂਦੇ ਆ, ਉਹ ਮਾਈਨਿੰਗ ਕਿਸ ਹੱਦ ਤੱਕ ਕਰਦੇ ਆ, ਕਿੰਨੀ ਡੂੰਘੀ ਖੁਦਾਈ ਕਰਦੇ, ਉਹਦਾ ਮਿੱਟੀ ਤੇ ਪੌਣ ਪਾਣੀ ਤੇ ਕਿੱਦਾਂ ਅਸਰ ਪਾਉਂਦੇ ਆ ਉਹ?
ਇਹ ਤਾਂ ਬਹੁਤ ਬ੍ਰੇਜ਼ਨਲੀ ਖੁੱਲ੍ਹੇਆਮ ਅਫਸਰਸ਼ਾਹੀ ਦੇ ਨੱਕ ਹੇਠਾਂ ਇਹ ਸਾਰੀ, ਮਤਲਬ ਮੈਂ ਤਾਂ ਕਹੂੰਗਾ ਕਿ ਮਿਲੀ ਭੁਗਤ ਨਾਲ ਇਹ ਸਾਰੀ ਜਿਹੜੀ ਹੈ ਮਾਈਨਿੰਗ ਬੜੀ ਨੁਕਸਾਨਦੇਹ ਤਰੀਕੇ ਨਾਲ ਇਹ ਮਾਈਨਿੰਗ ਚੱਲ ਰਹੀ ਹੈ। ਮਾਈਨਿੰਗ ਦੇਖੋ ਦੋ ਤਿੰਨ ਤਰ੍ਹਾਂ ਦੇ, ਇੱਥੇ ਦੋ ਤਿੰਨ ਗੱਲਾਂ ਸਮਝਣ ਵਾਲੀਆਂ ਨੇ ਮਾਈਨਿੰਗ ਦੀਆਂ। ਸਭ ਤੋਂ ਇੰਪੋਰਟੈਂਟ ਗੱਲ ਇਹ ਹੈਗੀ ਕਿ ਮਾਈਨਿੰਗ ਤਾਂ ਹੋਣੀ ਹੈ, ਰਿਸੋਰਸਿਸ ਨੇਚਰ ਨੇ ਉੱਪਰੋਂ ਆਉਣਾ, ਕੁਦਰਤ ਨੇ ਰੇਤਾ ਦੇਣਾ ਤੇ ਕੁਦਰਤ ਨੇ ਬਜਰੀ ਦੇਣੀ ਹੈ, ਜਿਹੜੇ ਬੋਲਡਰ ਆਉਂਦੇ ਨੇ ਉਹਨੂੰ ਰੈਗੂਲੇਸ਼ਨ ਦੇ ਲਾਜ਼ ਵੀ ਬਣੇ ਹੋਏ ਨੇ, ਤੁਹਾਡੇ ਰੂਲਸ ਵੀ ਬਣੇ ਹੋਏ ਨੇ, ਮਿਨਰਲ ਐਂਡ ਮਾਈਨਰ ਰੂਲਸ ਵੀ ਬਣੇ ਹੋਏ ਨੇ, ਹੈ ਨਾ, ਮਾਈਨਰ ਮਿਨਰਲ ਰੂਲਸ ਬਣੇ ਹੋਏ ਨੇ। ਹਾਈ ਕੋਰਟ ਦੀ ਵੀ ਇੰਟਰਫੇਰੈਂਸ ਚੱਲ ਰਹੀ ਹੈ। ਹਾਈ ਕੋਰਟ ਦੀ ਇੰਟਰਫੇਰੈਂਸ ਮੈਂ ਦੋ ਹਜ਼ਾਰ ਬਾਰਾਂ ਤੋਂ ਦੇਖ ਰਿਹਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ, ਉਹਨਾਂ ਨੇ ਆਨਲਾਈਨ ਆਕਸ਼ਨਸ ਵੀ ਕਰਤੀ, ਲੇਕਿਨ ਇਹ ਮੁੱਦਾ ਉੱਥੇ ਹੀ ਖੜ੍ਹਾ। ਇਹ ਸਰਕਾਰ ਦੀ ਮਿਲੀਆਂ ਸਰਕਾਰਾਂ ਦੀ ਮਿਲੀ ਭੁਗਤ ਤੋਂ ਬਿਨਾਂ ਨਹੀਂ ਪੋਸੀਬਲ ਹੈ ਕਿ ਵੀ ਇਹ ਮਾਈਨਿੰਗ ਜਿਹੜੀ ਹੈ ਇਹ ਰੁਕ ਜਾਵੇ। ਇਹ ਇਹ ਮਾਈਨਿੰਗ ਜਿਹੜੀ ਹੈ ਇਲੀਗਲ ਮਾਈਨਿੰਗ ਚੱਲ ਰਹੀ ਹੈ ਜਿਹੜੀ, ਸਰਕਾਰਾਂ ਦੀ ਮਿਲੀ ਭੁਗਤ ਤੋਂ ਬਿਨਾਂ ਨਹੀਂ ਪੋਸੀਬਲ। ਹਾਂ, ਜਿਹੜੀ ਦੋ ਤਿੰਨ ਗੱਲਾਂ ਸਮਝਣ ਵਾਲੀਆਂ ਕਿ ਮਾਈਨਿੰਗ ਤਾਂ ਹੋਣੀ ਹੈ। ਇੱਕ ਹੈ ਇਲੀਗਲ ਮਾਈਨਿੰਗ ਕੀ ਹੈ ਤੇ ਲੀਗਲ ਮਾਈਨਿੰਗ ਕੀ ਹੈ। ਜਿਹੜੇ ਜਿਹੜੇ ਖੱਡ ਜਿਹੜੇ ਤੁਹਾਡੇ ਆਕਸ਼ਨ ਹੁੰਦੇ ਨੇ ਉਹ ਲੀਗਲ ਮਾਈਨਿੰਗ ਹੈ, ਲੇਕਿਨ ਉਹਨਾਂ ਦੀ ਆੜ 'ਚ ਉਹਨਾਂ ਦੇ ਆਲੇ ਦੁਆਲੇ ਸਾਰਾ ਮਾਲ ਪੱਟ ਲਿਆ ਜਾਂਦਾ, ਉਹਨੂੰ ਇਲੀਗਲ ਮਾਈਨਿੰਗ ਕਹਿੰਦੇ ਆ। ਈਵਨ ਕਿ ਜਿਹੜੀਆਂ ਲੀਗਲ ਕੁਐਰੀਜ਼ ਦੇ ਅੰਦਰ ਵੀ ਜਿਹੜੇ ਨੇ ਰੂਲਸ ਵਾਇਲੇਟ ਹੁੰਦੇ ਨੇ। ਤੁਸੀਂ ਮੈਨੂਅਲ ਮਾਈਨਿੰਗ ਦੇ ਜ਼ੋਨ ਹੈਗੇ ਆ ਥੋੜ੍ਹੀ, ਜਦੋਂ ਐਨਵਾਇਰਮੈਂਟਲ ਅਸੈਸਮੈਂਟ ਰਿਪੋਰਟ ਜਦੋਂ ਬਣਾਉਣੇ ਹੋ ਕਿਸੇ ਵੀ ਪਾਰਟਿਕੂਲਰ ਏਰੀਆ ਦੀ ਕਿਸੇ ਕੁਐਰੀ ਦੀ, ਖੱਡ ਦੀ, ਉੱਥੇ ਦੇ ਬਕਾਇਦਾ ਨਿਯਮ ਨੇ ਬਈ ਤੁਸੀਂ ਜੇਸੀਬੀ ਤੋਂ ਵੱਧ ਨਹੀਂ ਕਰ ਸਕਦੇ। ਈਵਨ ਕਿ ਜੇਸੀਬੀ ਦਾ ਦਰਿਆ ਤਾਂ ਬਿਲਕੁਲ ਨਹੀਂ ਵਾੜ ਸਕਦੇ। ਇੱਥੇ ਪੋਵਲਿਨ ਵਰਗੀਆਂ ਜਿਹੜੀਆਂ ਵੱਡੀਆਂ ਜਾਇੰਟ ਮਸ਼ੀਨਸ ਨੇ ਉਹ ਤੁਸੀਂ ਦਰਿਆ ਦੇ ਅੰਦਰ ਵਾੜ ਕੇ ਤੁਸੀਂ ਪਾਣੀ ਤੋਂ ਕੱਢ ਰਹੇ ਹੋ, ਤੇ ਹੈ ਤਾਂ ਲੀਗਲ ਖੱਡ ਲੇਕਿਨ ਇਲੀਗਲੀ ਹੋ ਰਿਹਾ। ਤੇ ਦੂਸਰੀ ਗੱਲ ਇਹ ਹੈ, ਜਿੱਥੇ ਲੀਗਲ ਕੁਐਰੀਜ਼ ਹੈਗੀਆਂ ਨੇ ਉਹਦਾ ਜਿਹੜਾ ਰੈਵਨਿਊ ਹੈ ਉਹਦੀ ਵੀ ਪੂਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਮਿਸਾਲ ਦੇ ਤੌਰ ਤੇ ਜੇ ਸਰਕਾਰ ਨੂੰ ਲੀਗਲ ਕੁਐਰੀਜ਼ ਤੋਂ ਸੌ ਕਰੋੜ ਰੈਵਨਿਊ ਆਉਂਦਾ, ਸੌ ਕਰੋੜ ਦੀ ਆਮਦਨ ਹੁੰਦੀ ਹੈ ਸਰਕਾਰ ਨੂੰ ਜਿਹੜਾ ਲੀਗਲ ਰੇਤਾ ਨਿਕਲਦਾ, ਉਹ ਸਿਰਫ ਦਸ ਕਰੋੜ ਤੇ ਆ ਰਹੀ ਹੈ, ਉਹਦੀ ਵੀ ਕੋਈ ਇਨਵੈਸਟੀਗੇਸ਼ਨ ਨਹੀਂ ਹੋ ਰਹੀ। ਮਤਲਬ ਇਹ ਮੁੱਦੇ ਸਮਝਣ ਵਾਲੇ ਨੇ, ਕਿਉਂਕਿ ਮਾਈਨਿੰਗ ਹੋਣੀ ਹੈ, ਲੇਕਿਨ ਮਾਈਨਿੰਗ ਕਿੱਥੇ ਹੋਣੀ ਹੈ ਉਹ ਉਹ ਸਮਝਣ ਵਾਲੀ ਗੱਲ ਹੈ, ਔਰ ਉਹਦੇ 'ਚ ਸਾਰਾ ਵਾਇਲੇਸ਼ਨ ਜਿਹੜੀ ਹੈ ਚੱਲ ਰਹੀ ਹੈ, ਉਹ ਮਿਲੀ ਭੁਗਤ ਤੋਂ ਬਿਨਾਂ ਨਹੀਂ ਇਹ ਪੋਸੀਬਲ ਹੈ ਗੱਲ ਸਾਰੀ।
ਇੱਕ ਜਿਵੇਂ ਤੁਸੀਂ ਕਾਫੀ ਲੰਮੇ ਸਮੇਂ ਤੋਂ ਰਿਪੋਰਟ ਕਰ ਰਹੇ ਹੋ, ਇਹ ਟ੍ਰੈਂਡ ਵੀ ਵੇਖਣ ਨੂੰ ਮਿਲਦਾ ਕਿ ਜਦੋਂ ਤਾਂ ਲੀਡਰ ਆਪੋਜੀਸ਼ਨ 'ਚ ਹੁੰਦੇ ਆ ਉਦੋਂ ਤਾਂ ਉਹ ਧਰਨੇ ਵੀ ਲਾਉਂਦੇ ਆ, ਮੁਜ਼ਾਹਰੇ ਵੀ ਕਰਦੇ ਆ, ਰੌਲਾ ਵੀ ਪਾਉਂਦੇ ਆ, ਜਦੋਂ ਫਿਰ ਉਹ ਰੂਲਿੰਗ ਦੇ ਵਿੱਚ ਆ ਜਾਂਦੇ ਆ ਤਾਂ ਉਦੋਂ ਚੀਜ਼ਾਂ ਬਿਲਕੁਲ ਪਲਟ ਜਾਂਦੀਆਂ ਨੇ।
ਦੇਖੋ, ਇੱਕ ਬਹੁਤ ਸਾਡੇ ਸਾਹਮਣੇ ਮਿਸਾਲ ਹੈ, ਰੋਪੜ ਦੀ ਮਿਸਾਲ ਹੈ, ਸ਼ਿਵਾਲਿਕ ਫੁੱਟਹਿਲਸ ਤੇ ਉੱਥੇ ਕਨਸਟੀਚੁਐਂਸੀਜ਼ ਹੈਗੀਆਂ ਨੇ, ਮੈਂ ਕਿਸੇ ਦਾ ਨਾਂ ਨਹੀਂ ਲਵਾਂਗਾ, ਲੇਕਿਨ ਇੱਕ ਰੂਲਿੰਗ ਪਾਰਟੀ ਦਾ ਨੁਮਾਇੰਦਾ ਜਿਹੜਾ ਕਿ ਉੱਥੇ ਅੱਜ ਐਮ ਐਲ ਏ ਹੈ, ਉਹ ਮਾਈਨਿੰਗ ਦੇ ਮੁੱਦੇ 'ਤੇ ਹੀ ਉਹ ਉਹਨੂੰ ਜਿਹੜਾ ਪੋਪੂਲੈਰਿਟੀ ਉਹਨੇ ਗੇਨ ਕੀਤੀ, ਉਹਨੂੰ ਲੋਕਾਂ ਨੇ ਐਕਨੋਲੇਜ ਕੀਤਾ ਤੇ ਅੱਜ ਉਹ ਐਮ ਐਲ ਏ ਹੈ। ਸਭ ਤੋਂ ਵੱਡਾ ਜਿਹੜਾ ਮੁੱਦਾ, ਉਹਨੇ ਗੁੰਡਾ ਟੈਕਸ ਜਿਹਨੂੰ ਆਪਾਂ ਕਹਿ ਰਹੇ ਹਾਂ, ਉਹਨੇ ਗੁੰਡਾ ਟੈਕਸ ਟਰਮ ਦਿੱਤੀਆਂ, ਜਾਂ ਜਿਹੜੀ ਉਹ ਆਪਾਂ ਕਹਿੰਦੇ ਹਾਂ ਕਿ ਪਰਚੀ ਕੱਟਦੇ ਆ, ਗੁੰਡਾ ਪਰਚੀ ਕੱਟਦੇ ਆ, ਪਟੀਸ਼ਨਾਂ ਵੀ ਪਵਾਈਆਂ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੀ ਗਿਆ, ਲੇਕਿਨ ਅੱਜ ਉਹੀ ਜਨਾਬ ਜਿਹੜੇ ਹੁਣ ਵਿਧਾਨ ਸਭਾ 'ਚ ਬੈਠੇ ਨੇ ਰੂਲਿੰਗ ਪਾਰਟੀ 'ਚ, ਉਹੀ ਕਹਿ ਰਹੇ ਨੇ ਕਿ ਇਹ ਮਾਈਨਿੰਗ ਮੁੱਦਾ ਹੀ ਨਹੀਂ ਹੈਗਾ, ਮੁੱਦਾ ਬਣ ਹੀ ਨਹੀਂ ਰਿਹਾ ਚੋਣਾਂ ਦਾ, ਕਿਉਂਕਿ ਜਿਹੜੀ ਆਪੋਜੀਸ਼ਨ ਪਾਰਟੀ ਹੈ, ਉਹ ਆਪੋਜੀਸ਼ਨ ਪਾਰਟੀਆਂ ਦੇ ਬੰਦੇ ਅੱਜ ਤੋਂ ਪਹਿਲਾਂ, ਆਮ ਆਦਮੀ ਪਾਰਟੀ ਤੋਂ ਪਹਿਲਾਂ ਜਿਨ੍ਹਾਂ ਦੀ ਸਰਕਾਰਾਂ ਰਹੀ ਹੈ, ਉਹਨਾਂ ਦੀ ਵੀ ਇਨਵੋਲਵਮੈਂਟ ਰਹੀ ਹੈ, ਇਸ ਕਰਕੇ ਉਹ ਵੀ ਨਹੀਂ ਮੁੱਦਾ ਬਣਾ ਰਹੇ। ਉਹਨਾਂ ਦਾ ਕਹਿਣਾ ਇਨਡਾਇਰੈਕਟਲੀ ਇਹੀ ਸੀ ਬਈ ਅਸੀਂ ਤਾਂ ਕਿਉਂ, ਰੂਲਿੰਗ ਪਾਰਟੀ ਦਾ ਕਿਉਂ ਮੁੱਦਾ ਇਹਨੂੰ ਬਣਾਓਗੇ, ਜਿਹੜੇ ਆਪੋਜੀਸ਼ਨ ਪਾਰਟੀ ਹੈ ਉਹ ਵੀ ਮੁੱਦਾ ਕਿਉਂ ਨਹੀਂ ਬਣਾ ਸਕ ਰਹੇ, ਕਿਉਂਕਿ ਉਹਨਾਂ ਦੀ ਵੀ ਕਿਤੇ ਨਾ ਕਿਤੇ ਮਿਲੀ ਭੁਗਤ ਰਹੀ ਹੈ। ਬਹੁਤ ਵੱਡੇ ਵੱਡੇ ਨਾਂ ਹੈਗੇ ਨੇ, ਐਮ ਐਲ ਏਜ਼ ਨੇ, ਬਹੁਤ ਸੀਨੀਅਰ ਲੀਡਰਸ ਨੇ ਪਾਰਟੀਆਂ ਦੇ, ਹੈ ਨਾ, ਵੱਡੀ ਨੈਸ਼ਨਲ ਪੋਲੀਟੀਕਲ ਪਾਰਟੀਆਂ ਦੇ, ਉਹ ਉਹਨਾਂ ਦੀ ਸਾਰੀ ਉਹਨਾਂ they are under the scanner, ਉਹ ਹਾਈ ਕੋਰਟ ਦੇ ਸਕੈਨਰ ਦੇ ਹੇਠ ਆਏ ਹੋਏ ਨੇ, ਜਵਾਬਦੇਹੀ 'ਚ ਆਏ ਹੋਏ ਨੇ, ਉਹਨਾਂ ਦੇ ਅੱਗੇ ਕਰਿੰਦੇ ਰਿਸ਼ਤੇਦਾਰ ਜਵਾਬਦੇਹੀ 'ਚ ਆਏ ਹੋਏ ਨੇ, ਫਾਈਲਾਂ ਬੰਦ ਪਈਆਂ ਨੇ, ਜੰਗਾਲ ਖਾ ਰਹੇ ਨੇ, ਜਿਹੜੇ ਸਾਰੇ ਜਿਹੜੇ ਗੈਦਰਿੰਗ ਡਸਟ, ਫਾਈਲਸ ਦਾ ਗੈਦਰਿੰਗ ਡਸਟ, ਉਹ ਸਾਰਾ ਧੂਲ ਧੂਲ ਜਿਹੜੀ ਹੈ ਧੂਲ ਲੱਗੀ ਹੋਈ ਹੈ ਉਹਨਾਂ ਫਾਈਲਾਂ ਨੂੰ ਦਫ਼ਤਰਾਂ 'ਚ, ਉਹ ਫਾਈਲਾਂ ਖੁੱਲ੍ਹ ਹੀ ਨਹੀਂ ਰਹੀਆਂ।
ਜੇ ਕੋਈ ਖੋਲ੍ਹਣ ਦੀ ਗੱਲ ਕਰਦਾ, ਕੋਈ ਜ਼ਬਾਨਬੰਦੀ ਬੜੀ ਛੇਤੀ ਕਰਵਾ ਦਿੱਤੀ ਜਾਂਦੀ ਹੈ।
ਇਹ ਬਹੁਤ ਵੱਡਾ ਮੁਨਾਫਾ ਇਹਦੇ 'ਚ, ਬਹੁਤ ਹੀ ਵੱਡਾ ਮੁਨਾਫਾ। ਮੈਂ ਤਾਂ ਇੱਥੇ ਤੱਕ ਵੀ ਦਾਅਵਾ ਕਰਦਾ, ਜੇ ਮਾਈਨਿੰਗ ਨੂੰ ਰੈਗੂਲੇਟ ਕਰਕੇ ਸਾਰੀ ਦੀ ਸਾਰੀ ਜਿਹੜੀ ਲੀਗਲ ਤੌਰ 'ਤੇ ਚਲਾ ਕੇ ਜਿਹੜੀ ਆਮਦਨ ਇੱਕ ਸਟੇਟ ਨੂੰ ਹੁੰਦੀ ਹੈ, ਜਿਹਦੇ ਤਿੰਨ ਦਰਿਆ ਸਿੱਧੇ ਹੋਣ, ਉਹਦੀ ਆਮਦਨ ਹੋਵੇ ਤਾਂ ਪੰਜਾਬ ਡਰਾਈ ਸਟੇਟ ਬਣਨਾ ਵੀ ਅਫੋਰਡ ਕਰ ਸਕਦਾ। ਜਿੰਨੀ ਉਹਨੂੰ ਐਕਸਾਈਜ਼ ਤੋਂ, ਜਿਹੜੀ ਸ਼ਰਾਬ ਤੋਂ ਜਿੰਨੀ ਆਮਦਨ ਹੁੰਦੀ ਆ, ਜੇ ਇਮਾਨਦਾਰੀ ਨਾਲ ਮਾਈਨਿੰਗ ਦੇ ਅਦਾਰੇ ਤੋਂ ਜੇ ਉਨੀ ਆਮਦਨ ਹੋਵੇ ਤੇ ਪੰਜਾਬ ਆਪਦਾ ਜਿਹੜਾ ਕਰਜ਼ਾ ਐਡਾ ਹਜ਼ਾਰਾਂ ਕਰੋੜ ਰੁਪਏ ਦਾ ਜਿਹੜਾ ਕਰਜ਼ਾ ਜਿਹੜਾ ਸੈਂਟਰ ਤੇ ਆਪਾਂ ਕਹਿੰਦੇ ਹਾਂ ਚੜ੍ਹਿਆ, ਉਹ ਵੀ ਉਤਾਰ ਸਕਦਾ ਹੈ। ਬਹੁਤ ਵੱਡੇ ਪੱਧਰ ਤੇ ਇਹ ਆਮਦਨ ਜਿਹੜੀ ਹੈ ਸਰਕਾਰ ਨੂੰ ਹੋ ਸਕਦੀ ਹੈ, ਜਿਹੜੀਆਂ ਹੁਣ ਬਹੁਤ ਵੱਡੇ ਪੱਧਰ ਤੇ ਮਾਈਨਿੰਗ ਦੇ ਮਾਫੀਆ ਦੇ ਜੇਬਾਂ 'ਚ ਜਾ ਰਿਹਾ ਉਹ ਸਾਰਾ ਪੈਸਾ।
ਤਵੱਕੋ ਕਿਸ ਤੋਂ ਰੱਖਣੀ ਚਾਹੀਦੀ ਹੈ ਜੇਕਰ ਆਪਾਂ ਗੱਲ ਕਰਨੀ ਹੋਵੇ ਕਿ ਲੋਕਾਂ ਤੋਂ ਤਵੱਕੋ ਰੱਖੀਏ ਕਿ ਉਹ ਇਸ ਗੱਲ ਨੂੰ ਉਭਾਰਨਗੇ ਆਉਂਦੀਆਂ ਲੋਕ ਸਭਾ ਚੋਣਾਂ ਦੇ ਵਿੱਚ, ਜਾਂ ਫਿਰ ਲੀਡਰਾਂ ਤੋਂ, ਕਿਸੇ ਪਾਰਟੀ ਤੋਂ ਤੁਸੀਂ ਉਮੀਦ ਰੱਖਦੇ ਹੋ?
ਮੈਨੂੰ ਇਹ ਲੱਗਦਾ ਹੈ ਕਿ ਜਦ ਤੱਕ ਇਹ ਮਾਸ ਮੂਵਮੈਂਟ ਨਹੀਂ ਬਣਦੀ, ਬਗੈਰ ਪਰਵਾਹ ਕੀਤੇ ਕਿ ਵੀ ਇਲੈਕਸ਼ਨ ਸਿਰ ਤੇ ਹੈਗੀਆਂ ਜਾਂ ਨਹੀਂ ਹੈਗੀਆਂ, ਇਹ round the clock, round the year ਜਦ ਤੱਕ ਇਹ ਮੁੱਦਾ ਨਹੀਂ ਬਣਦਾ ਤਦ ਤੱਕ ਇਹ ਮਤਲਬ ਨਹੀਂ ਗੱਲ ਬਣ ਸਕਦੀ, ਬਲਕਿ ਗੱਲ ਫਿੱਕੀ ਪੈ ਜਾਂਦੀ ਹੈ। ਤੁਸੀਂ ਵੋਟਾਂ ਦੇ ਟਾਈਮ ਤਾਂ ਆ ਕੇ ਸਾਰੇ ਮੁੱਦੇ ਚੱਕਣੇ ਸ਼ੁਰੂ ਹੋ ਜਾਂਦੇ ਹੋ। ਤੁਸੀਂ ਹੋਰ ਸਰ ਲੋਕਾਂ ਨੇ ਸਰਗਰਮ ਹੋਣਾ ਹੀ ਹੈ, ਲੋਕਾਂ ਨੇ ਤਾਂ ਪੁੱਛਣਾ ਹੀ ਹੈ ਜਦ ਵੋਟ ਮੰਗਣ ਆਉਣਗੇ, ਉਹ ਪਿੰਡ ਵਾਲੇ ਤਾਂ ਪੁੱਛਣਗੇ ਹੀ ਵੀ ਆਹ ਟਿੱਪਰ ਇੱਥੋਂ ਨਿਕਲਦੇ ਨੇ, ਸਾਡਾ ਪੁਲ ਜਿਹੜਾ ਕਰੈਕ ਹੋ ਰਿਹਾ ਹੈ, ਸਾਡੀ ਪੁਲੀ ਖਰਾਬ ਹੋ ਰਹੀ ਹੈ, ਸਾਡੀ ਸੜਕਾਂ ਖਰਾਬ ਹੋ ਰਹੀਆਂ ਨੇ, ਇੰਨੇ ਖੱਡ ਪੈ ਰਹੇ ਨੇ, ਲਿੰਕ ਰੋਡ 'ਤੇ ਟਿੱਪਰ ਜਾ ਰਹੇ ਨੇ ਇਲੀਗਲੀ ਸਰੇਆਮ ਦਿਨ ਰਾਤ।
ਸੜਕ ਹਾਦਸੇ ਬਹੁਤ ਹੁੰਦੇ।
ਉਹ ਲੋਕ ਤਾਂ ਜਿਹੜੇ ਵੋਟਾਂ ਮੰਗਣ ਆਉਂਦੇ ਉਹਨਾਂ ਨੂੰ ਪੁੱਛਣਗੇ ਹੀ, ਲੇਕਿਨ ਇਹ ਰਾਊਂਡ ਦਾ ਈਅਰ ਜਦ ਤੱਕ ਤੁਹਾਡੀ ਲੋਕਾਂ ਦੀ ਮੂਵਮੈਂਟ ਨਹੀਂ ਬਣਦੀ ਤਦ ਤੱਕ ਇਹ ਮੁੱਦਾ ਨਹੀਂ ਹੱਲ ਹੋ ਸਕਦਾ। ਇਹ ਸੀਨੀਅਰ ਲੀਡਰਸ਼ਿਪ ਲੈਵਲ 'ਤੇ ਮੁੱਦਾ ਹੱਲ ਹੀ ਨਹੀਂ ਹੋ ਸਕਦਾ, ਕਿਉਂਕਿ ਉਹਨਾਂ ਦੀ ਹੁਣ ਤੱਕ ਇਨਵੋਲਵਮੈਂਟ ਰਹੀ ਹੈ, ਜਗ ਜ਼ਾਹਿਰ ਹੈ ਸਾਰੀ ਗੱਲ। ਇਸ ਕਰਕੇ ਮਾਸ ਲੈਵਲ 'ਤੇ ਹੀ ਇਹ ਜਿਹੜੀ ਕੋਸ਼ਿਸ਼ ਜਾਰੀ ਰਹਿਣੀ ਚਾਹੀਦੀ ਹੈ।
ਜੇ ਕੋਈ ਖੋਲ੍ਹਣ ਦੀ ਗੱਲ ਕਰਦਾ, ਕੋਈ ਜ਼ੁਬਾਨਬੰਦੀ ਬੜੀ ਛੇਤੀ ਕਰਵਾ ਦਿੱਤੀ ਜਾਂਦੀ ਹੈ।
ਇਹ ਬਹੁਤ ਵੱਡਾ ਮੁਨਾਫਾ ਹੈ ਇਹਦੇ 'ਚ, ਬਹੁਤ ਹੀ ਵੱਡਾ ਮੁਨਾਫਾ। ਮੈਂ ਤਾਂ ਇੱਥੇ ਤੱਕ ਵੀ ਦਾਅਵਾ ਕਰਦਾ, ਜੇ ਮਾਈਨਿੰਗ ਨੂੰ ਰੈਗੂਲੇਟ ਕਰਕੇ ਸਾਰੀ ਦੀ ਸਾਰੀ ਜਿਹੜੀ ਲੀਗਲ ਤੌਰ 'ਤੇ ਚਲਾ ਕੇ ਜਿਹੜੀ ਆਮਦਨ ਇੱਕ ਸਟੇਟ ਨੂੰ ਹੁੰਦੀ ਹੈ, ਜਿਹਦੇ ਤਿੰਨ ਦਰਿਆ ਸਿੱਧੇ ਹੋਣ, ਉਹਦੀ ਆਮਦਨ ਹੋਵੇ ਤਾਂ ਪੰਜਾਬ ਡਰਾਈ ਸਟੇਟ ਬਣਨਾ ਵੀ ਅਫੋਰਡ ਕਰ ਸਕਦਾ। ਜਿੰਨੀ ਉਹਨੂੰ ਐਕਸਾਈਜ਼ ਤੋਂ, ਜਿਹੜੀ ਸ਼ਰਾਬ ਤੋਂ ਜਿੰਨੀ ਆਮਦਨ ਹੁੰਦੀ ਆ, ਜੇ ਇਮਾਨਦਾਰੀ ਨਾਲ ਮਾਈਨਿੰਗ ਦੇ ਅਦਾਰੇ ਤੋਂ ਜੇ ਉਨੀ ਆਮਦਨ ਹੋਵੇ ਤੇ ਪੰਜਾਬ ਆਪਦਾ ਜਿਹੜਾ ਕਰਜ਼ਾ ਐਡਾ ਹਜ਼ਾਰਾਂ ਕਰੋੜ ਰੁਪਏ ਦਾ ਜਿਹੜਾ ਕਰਜ਼ਾ ਜਿਹੜਾ ਸੈਂਟਰ ਤੇ ਆਪਾਂ ਕਹਿੰਦੇ ਹਾਂ ਚੜ੍ਹਿਆ, ਉਹ ਵੀ ਉਤਾਰ ਸਕਦਾ ਹੈ। ਬਹੁਤ ਵੱਡੇ ਪੱਧਰ ਤੇ ਇਹ ਆਮਦਨ ਜਿਹੜੀ ਹੈ ਸਰਕਾਰ ਨੂੰ ਹੋ ਸਕਦੀ ਹੈ, ਜਿਹੜੀਆਂ ਹੁਣ ਬਹੁਤ ਵੱਡੇ ਪੱਧਰ ਤੇ ਮਾਈਨਿੰਗ ਦੇ ਮਾਫੀਆ ਦੇ ਜੇਬਾਂ 'ਚ ਜਾ ਰਿਹਾ ਉਹ ਸਾਰਾ ਪੈਸਾ।
ਤਵੱਕੋ ਕਿਸ ਤੋਂ ਰੱਖਣੀ ਚਾਹੀਦੀ ਹੈ? ਜੇਕਰ ਆਪਾਂ ਗੱਲ ਕਰਨੀ ਹੋਵੇ ਕਿ ਲੋਕਾਂ ਤੋਂ ਤਵੱਕੋ ਰੱਖੀਏ ਕਿ ਉਹ ਇਸ ਗੱਲ ਨੂੰ ਉਭਾਰਨਗੇ ਆਉਂਦੀਆਂ ਲੋਕ ਸਭਾ ਚੋਣਾਂ ਦੇ ਵਿੱਚ, ਜਾਂ ਫਿਰ ਲੀਡਰਾਂ ਤੋਂ, ਕਿਸੇ ਪਾਰਟੀ ਤੋਂ ਤੁਸੀਂ ਉਮੀਦ ਰੱਖਦੇ ਹੋ?
ਮੈਨੂੰ ਇਹ ਲੱਗਦਾ ਹੈ ਕਿ ਜਦ ਤੱਕ ਇਹ ਮਾਸ ਮੂਵਮੈਂਟ ਨਹੀਂ ਬਣਦੀ, ਬਗੈਰ ਪਰਵਾਹ ਕੀਤੇ ਕਿ ਵੀ ਇਲੈਕਸ਼ਨ ਸਿਰ ਤੇ ਹੈਗੀਆਂ ਜਾਂ ਨਹੀਂ ਹੈਗੀਆਂ, ਇਹ round the clock, round the year ਜਦ ਤੱਕ ਇਹ ਮੁੱਦਾ ਨਹੀਂ ਬਣਦਾ ਤਦ ਤੱਕ ਇਹ ਮਤਲਬ ਨਹੀਂ ਗੱਲ ਬਣ ਸਕਦੀ, ਬਲਕਿ ਗੱਲ ਫਿੱਕੀ ਪੈ ਜਾਂਦੀ ਹੈ। ਤੁਸੀਂ ਵੋਟਾਂ ਦੇ ਟਾਈਮ ਤਾਂ ਆ ਕੇ ਸਾਰੇ ਮੁੱਦੇ ਚੱਕਣੇ ਸ਼ੁਰੂ ਹੋ ਜਾਂਦੇ ਹੋ। ਤੁਸੀਂ ਹੋਰ ਸਰ ਲੋਕਾਂ ਨੇ ਸਰਗਰਮ ਹੋਣਾ ਹੀ ਹੈ, ਲੋਕਾਂ ਨੇ ਤਾਂ ਪੁੱਛਣਾ ਹੀ ਹੈ ਜਦ ਵੋਟ ਮੰਗਣ ਆਉਣਗੇ, ਉਹ ਪਿੰਡ ਵਾਲੇ ਤਾਂ ਪੁੱਛਣਗੇ ਹੀ ਵੀ ਆਹ ਟਿੱਪਰ ਇੱਥੋਂ ਨਿਕਲਦੇ ਨੇ, ਸਾਡਾ ਪੁਲ ਜਿਹੜਾ ਕਰੈਕ ਹੋ ਰਿਹਾ ਹੈ, ਸਾਡੀ ਪੁਲੀ ਖਰਾਬ ਹੋ ਰਹੀ ਹੈ, ਸਾਡੀ ਸੜਕਾਂ ਖਰਾਬ ਹੋ ਰਹੀਆਂ ਨੇ, ਇੰਨੇ ਖੱਡ ਪੈ ਰਹੇ ਨੇ, ਲਿੰਕ ਰੋਡ 'ਤੇ ਟਿੱਪਰ ਜਾ ਰਹੇ ਨੇ ਇਲੀਗਲੀ ਸਰੇਆਮ ਦਿਨ ਰਾਤ।
ਸੜਕ ਹਾਦਸੇ ਬਹੁਤ ਹੁੰਦੇ।
ਉਹ ਲੋਕ ਤਾਂ ਜਿਹੜੇ ਵੋਟਾਂ ਮੰਗਣ ਆਉਂਦੇ ਉਹਨਾਂ ਨੂੰ ਪੁੱਛਣਗੇ ਹੀ, ਲੇਕਿਨ ਇਹ ਰਾਊਂਡ ਦਾ ਈਅਰ ਜਦ ਤੱਕ ਤੁਹਾਡੀ ਲੋਕਾਂ ਦੀ ਮੂਵਮੈਂਟ ਨਹੀਂ ਬਣਦੀ ਤਦ ਤੱਕ ਇਹ ਮੁੱਦਾ ਨਹੀਂ ਹੱਲ ਹੋ ਸਕਦਾ। ਇਹ ਸੀਨੀਅਰ ਲੀਡਰਸ਼ਿਪ ਲੈਵਲ 'ਤੇ ਮੁੱਦਾ ਹੱਲ ਹੀ ਨਹੀਂ ਹੋ ਸਕਦਾ, ਕਿਉਂਕਿ ਉਹਨਾਂ ਦੀ ਹੁਣ ਤੱਕ ਇਨਵੋਲਵਮੈਂਟ ਰਹੀ ਹੈ, ਜਗ ਜ਼ਾਹਿਰ ਹੈ ਸਾਰੀ ਗੱਲ। ਇਸ ਕਰਕੇ ਮਾਸ ਲੈਵਲ 'ਤੇ ਹੀ ਇਹ ਜਿਹੜੀ ਕੋਸ਼ਿਸ਼ ਜਾਰੀ ਰਹਿਣੀ ਚਾਹੀਦੀ ਹੈ।
ਜਿਵੇਂ ਆਪਾਂ ਇਲੀਗਲ ਮਾਈਨਿੰਗ ਦੀ ਗੱਲ ਕਰ ਰਹੇ ਹਾਂ ਜੀ, ਇਹ ਕਿਸ ਹੱਦ ਤੱਕ ਇਲੀਗਲ ਮਾਈਨਿੰਗ ਹੋ ਰਹੀ ਹੈ, ਕਿਹੜੇ ਇਲਾਕਿਆਂ ਦੇ ਵਿੱਚ ਚੱਲ ਰਹੀ ਹੈ?
ਇਲੀਗਲ ਮਾਈਨਿੰਗ ਜਦੋਂ ਗੱਲ ਕਰਦੇ ਹਾਂ, ਸਭ ਤੋਂ ਵੱਡਾ ਜਿਹੜਾ ਮੈਟਰ ਆਫ ਕੰਸਰਨ ਹੈ, ਸਭ ਤੋਂ ਵੱਡਾ ਜਿਹੜੀ ਚਿੰਤਾਜਨਕ ਜਿਹੜੀ ਗੱਲ ਹੈ, ਉਹ ਹੈ ਕਿ ਜੰਗਲਾਤ ਦੇ ਜਿਹੜੇ ਇਲਾਕੇ ਨੇ, ਸਾਡੇ ਜੰਗਲ, ਸਾਡੇ ਦਰਿਆਵਾਂ ਦੇ ਕੰਢੇ, ਜਿੱਥੇ ਕਿ ਜੰਗਲ ਦਾ ਜਿਹੜਾ ਸਾਰਾ ਜੀਵਨ ਹੈ ਨਾਲ ਜੁੜਿਆ, ਤੇ ਐਗਰੀਕਲਚਰਲ ਲੈਂਡ, ਇੱਥੇ ਦਾ ਖੇਤੀਬਾੜੀ ਦੀ ਜਿਹੜੀ ਜ਼ਮੀਨ ਹੈ ਉਹ ਨਹੀਂ ਛੱਡੀ ਮਾਫੀਆ ਨੇ। ਇਹ ਦੋ ਤਰ੍ਹਾਂ ਦੀ ਜਿਹੜੀ ਮਾਈਨਿੰਗ ਹੈ, ਜਿਹੜੀ ਐਨਵਾਇਰਮੈਂਟਲ ਹੈਜ਼ਾਰਡ ਹੈ, ਉਹ ਤਾਂ ਇਮੀਡੀਏਟਲੀ ਰੁਕਣੀ ਚਾਹੀਦੀ ਆ, ਹੈ ਨਾ? ਤੇ ਅੱਸੀ ਟੂ ਨੱਬੇ ਪਰਸੈਂਟ ਮੈਂ ਸ਼ਰਤ ਨਾਲ ਮੈਂ ਕਹਿ ਸਕਦਾ, ਅੱਸੀ ਟੂ ਘੱਟੋ ਘੱਟ ਅੱਸੀ ਪ੍ਰਤੀਸ਼ਤ ਜਿਹੜੀ ਮਾਈਨਿੰਗ ਜਿਹੜੀ ਹੋ ਰਹੀ ਹੈ ਉਹ ਇਲੀਗਲ ਹੋ ਰਹੀ ਹੈ ਔਰ ਬਹੁਤ ਹੀ ਵੱਡੇ ਪੱਧਰ ਤੇ ਵਾਤਾਵਰਨ ਨੂੰ ਨੁਕਸਾਨ ਪਹੁੰਚਾ ਰਹੀ ਹੈ। ਅਸੀਂ ਪਿੱਛੇ ਦੇਖਿਆ ਫਲੈਸ਼ ਫਲੱਡਸ ਆਏ ਸੀ, ਪਿੱਛੇ ਹੜ੍ਹ ਆਏ ਨੇ ਜਿਹੜੇ, ਹੈ ਨਾ, ਬਹੁਤ ਵੱਡੇ ਪੱਧਰ ਤੇ ਲਾਸਟ ਈਅਰ ਜਿਹੜੀ ਬਾਰਿਸ਼ਾਂ ਹੋਈਆਂ ਨੇ, ਤੇ ਉਦੋਂ ਆਪਣੇ ਆਪ 'ਚ ਹੀ ਇਹ ਗੱਲ ਜਿਹੜੀ ਹੈ ਉਹ ਸਾਬਤ ਹੋ ਗਈ ਹੈ ਬਈ ਜਿੱਥੇ ਮਾਈਨਿੰਗ ਨਹੀਂ ਸੀ ਹੋਣੀ ਚਾਹੀਦੀ ਉੱਥੇ ਬਹੁਤ ਵੱਡੇ ਪੱਧਰ ਤੇ ਮਾਈਨਿੰਗ ਹੋਣ ਦੇ ਕਰਕੇ ਜਿਹੜੇ ਦਰਿਆਵਾਂ ਨੇ ਆਪਦੇ ਰੁੱਖ ਮੋੜੇ ਨੇ ਔਰ ਜਿਹੜੇ ਖੇਤ ਲੋਕਾਂ ਦੇ ਖੇਤ ਖੁਰੇ ਨੇ। ਉਹ ਤਾਂ ਚਲੋ ਕੁਦਰਤ ਨੇ ਕੁਦਰਤ ਕਰਕੇ ਹੋਇਆ, ਲੇਕਿਨ ਤੁਸੀਂ ਦੇਖੋ ਜਿਵੇਂ ਹੁਸ਼ਿਆਰਪੁਰ ਇਲਾਕੇ 'ਚ, ਮੈਂ ਦੁਬਾਰਾ ਗੱਲ ਕਰਾਂਗਾ, ਹੁਸ਼ਿਆਰਪੁਰ ਇਲਾਕੇ 'ਚ ਅਸੀਂ ਆਪ ਦੇਖਿਆ, ਅਸੀਂ ਕਈ ਵਾਰੀ ਇਹ ਅਸੀਂ ਲਿਖ ਵੀ ਚੁੱਕੇ ਹਾਂ, ਫੋਟੋਆਂ ਵੀ ਖਿੱਚ ਚੁੱਕੇ ਹਾਂ, ਵੀਡੀਓ ਸਟੋਰੀਜ਼ YouTube ਤੇ ਲੋਕ ਲੱਗੇ ਹੋਏ ਨੇ, ਉੱਥੇ ਦੋ ਦੋ ਸੌ ਫੁੱਟ ਤੱਕ ਜਿਹੜੀ ਹੈਗੀ ਆ ਉਹ ਖੱਡ ਜਿਹੜੀ ਹੈ ਉਹ ਬਣ ਗਈ ਹੈ ਤੇ ਉਹਦੇ ਜਿਹੜੇ ਨਾਲ ਦੇ ਖੇਤ ਨੇ ਉਹ ਢਹਿ ਰਹੇ ਨੇ, ਉਹ ਕਿਸਾਨ ਮਜਬੂਰ ਹੋ ਰਹੇ ਨੇ ਉਹਨਾਂ ਨੂੰ ਹੀ ਉਹ ਖੇਤ ਦੇਣ 'ਚ, ਹੈ ਨਾ, ਠੇਕੇ ਤੇ ਜ਼ਮੀਨ ਦੇਣ 'ਚ। ਇਹ ਤਾਂ ਬਹੁਤ ਵੱਡੇ ਪੱਧਰ ਤੇ ਜਿਹੜਾ ਕੰਮ ਹੈ, ਨੁਕਸਾਨ ਹੋ ਚੁੱਕਿਆ ਪੰਜਾਬ ਦਾ, ਵਾਤਾਵਰਨ ਜਿਹੜਾ ਬਹੁਤ ਤਬਾਹ ਹੋ ਚੁੱਕਿਆ ਔਰ ਖੇਤੀਬਾੜੀ ਜਿਹੜਾ ਜ਼ਮੀਨ ਹੈ ਉਹ that is under the threat. ਅੱਜ ਹੁਸ਼ਿਆਰਪੁਰ ਹੈ, ਕੱਲ੍ਹ ਨੂੰ ਹੋਰ ਲੋਕਾਂ ਦੀ ਹਿੰਮਤ ਵਧੂਗੀ। ਪਠਾਨਕੋਟ ਵਾਲੇ ਇਲਾਕੇ 'ਚ ਦੇਖੋ ਤੁਸੀਂ, ਐਡੀਆਂ ਖਾਈਆਂ ਬਣੀਆਂ ਪਈਆਂ ਨੇ, ਜਿਵੇਂ ਐਂ ਲੱਗਦਾ ਜਿਵੇਂ ਅਸੀਂ ਪਹਾੜਾਂ 'ਚ ਆ ਗਏ।
ਤਾਂ ਬਹੁਤ ਬਹੁਤ ਧੰਨਵਾਦ ਜੀ। ਆਪਾਂ ਗੱਲਬਾਤ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਜਿਹੜੀ ਲਗਾਤਾਰ ਉਹ ਹੋ ਰਹੀ ਹੈ, ਭਾਵੇਂ ਕੋਈ ਵੀ ਸਰਕਾਰ ਹੋਵੇ, ਔਰ ਇਹ ਜਿਵੇਂ ਇਹਨਾਂ ਨੇ ਕਿਹਾ ਕਿ ਰਾਊਂਡ ਦਾ ਕਲੌਕ, ਸਿਰਫ ਚੋਣਾਂ ਦਾ ਇੰਤਜ਼ਾਰ ਨਹੀਂ ਕਰਨਾ ਚਾਹੀਦਾ, ਹਮੇਸ਼ਾ ਸਾਡੇ ਲਈ ਇਹ ਵਾਤਾਵਰਨ ਦਾ ਮੁੱਦਾ ਉਹ ਬਣਨਾ ਚਾਹੀਦਾ ਤੇ ਲੋਕਾਂ ਤੱਕ ਜਾਗਰੂਕਤਾ ਉਹ ਜਾਣੀ ਚਾਹੀਦਾ ਕਿ ਇਹ ਬਿਲਕੁਲ ਰੋਕੀ ਜਾਵੇ, ਤਾਂ ਕਰਕੇ ਪੰਜਾਬ ਨੂੰ, ਖਾਸ ਕਰਕੇ ਪੰਜਾਬ ਦੇ ਉਹ ਇਲਾਕੇ ਜਿੱਥੇ ਕਿ ਜੰਗਲ ਦੇ ਏਰੀਆ 'ਚ ਬਚਿਆ ਹੋਇਆ, ਉਸ ਨੂੰ ਬਚਾਇਆ ਜਾ ਸਕੇ। ਇਹਦੇ ਨਾਲ ਵਾਤਾਵਰਨ ਦਾ ਮੁੱਦਾ ਵੀ ਜੁੜਿਆ ਹੋਇਆ, ਤਾਂ ਜ਼ਰੂਰ ਇਸ ਗੱਲ ਨੂੰ ਸਮਝਣਾ ਚਾਹੀਦਾ। ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਜੇ, ਆਪਣੀ ਰਾਏ, ਸੁਝਾਅ, ਕੋਈ ਸਵਾਲ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ ਜੀ। ਦੇਖਦੇ ਰਹੋ ਦੁਨੀਆ।